ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਡੀਜੀਪੀ ਪੰਜਾਬ ਅ, ਸ਼੍ਰੀ ਗੌਰਵ ਯਾਦਵ ਸਰ, ਤਾਂ ਉਹਨਾਂ ਦੀ ਡਾਇਰੈਕਸ਼ਨਸ ਹੇਠ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਾਰੀ ਹੈ, ਉਹਦੀ ਲੜੀ ਦੇ ਤਹਿਤ ਹੀ ਅੱਜ ਅਸੀਂ ਇੱਕ ਡਰੱਗ ਬਦਨਾਮ ਬਸਤੀ ਹੈ ਛੱਜਗੜ੍ਹ ਮੁਹੱਲਾ, ਉੱਥੇ ਆਏ ਹਾਂ ਔਰ ਇੱਥੇ ਦੋ ਪ੍ਰਾਪਰਟੀ ਸਿਵਲ ਪ੍ਰਸ਼ਾਸਨ ਵੱਲੋਂ ਆਈਡੈਂਟੀਫਾਈ ਕੀਤੀ ਗਈਆਂ ਜਿੱਥੇ ਨਜਾਇਜ਼ ਉਸਾਰੀ ਹੈ ਔਰ ਉਹ 'ਚ ਪੁਲਿਸ ਇਮਦਾਦ ਦੇਣ ਵਾਸਤੇ ਅਸੀਂ ਇੱਥੇ ਆਏ ਹਾਂ। ਔਰ ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਜਿਹੜੀ ਦੋਨੋਂ ਹੀ ਪ੍ਰਾਪਰਟੀਆਂ ਹੈ, ਇਹਨਾਂ ਦੇ ਜਿਹੜੇ ਵਸਨੀਕ ਹੈ, ਉਹਨਾਂ ਦੇ ਟੋਟਲ ਪੰਦਰਾਂ ਪਰਚੇ ਅ, ਮਿਲਾ ਕੇ ਇਹਨਾਂ ਤੇ ਹੈਗੇ ਆ। ਤੋਂ ਇਹ ਇਲਾਕੇ 'ਚ ਕਾਫੀ ਇਹਨਾਂ ਦੀ ਬਦਨਾਮੀ ਸੀਗੀ, ਜਿਹਦੇ ਅੱਜ ਐਜ਼ ਪਰ ਪ੍ਰੋਸੀਜਰ ਔਰ ਐਜ਼ ਪਰ ਲਾਅ ਪ੍ਰੋਪਰ ਕਾਰਵਾਈ ਕੀਤੀ। ਇਹਦੇ ਵਿੱਚ ਦੱਸਣਯੋਗ ਗੱਲ ਇਹ ਵੀ ਹੈ ਕਿ ਹਾਲੇ ਤੱਕ ਅ, ਫਰੀਦਕੋਟ ਪੁਲਿਸ ਟੋਟਲ ਤਿੰਨ ਸੌ ਉਨੱਤੀ ਪਰਚੇ ਐਨਡੀਪੀਐਸ ਦੇ ਦਰਜ ਕਰਕੇ ਪੌਣੇ ਪੰਜ ਸੌ ਡਰੱਗ ਪੈਡਲਰਸ ਨੂੰ, ਛੋਟੇ ਤੇ ਵੱਡੇ ਮਗਰਮੱਛ ਇਨਕਲੂਡਡ, ਉਹਨਾਂ ਨੂੰ ਫੜ ਕੇ ਅੰਦਰ ਦੇ ਚੁੱਕੇ ਔਰ ਚਾਰ ਕਰੋੜ ਨੱਬੇ ਲੱਖ ਸੇ ਜ਼ਿਆਦਾ ਦੀ ਪ੍ਰਾਪਰਟੀ ਸਾਡੇ ਵੱਲੋਂ ਫਰੀਜ਼ ਕਰਾਈ ਜਾ ਚੁੱਕੀ ਹੈ। Thank you.
ਔਰ ਇਹ ਜਿਹੜੀ ਕਾਰਵਾਈ ਹੋਈ ਹੈ, ਪਿਛਲੇ ਅੱਠ ਸਾਲਾਂ ਤੋਂ ਅਸੀਂ ਇਸ ਚੀਜ਼ ਨੂੰ ਇੰਤਜ਼ਾਰ ਕਰ ਰਹੇ ਸੀ। ਪਿਛਲੇ ਇੱਕ ਸਾਲ ਤੋਂ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਇਹ ਜਿਹੜੀ ਮੁਹਿੰਮ ਵਿੱਢੀ ਗਈ ਸੀ, ਉਸ ਦੇ ਚੱਲਦਿਆਂ ਸਾਨੂੰ ਐਸੀ ਕੱਲੀ ਫਰੀਦਕੋਟ ਕਾਰਵਾਈ ਹੋ ਗਈ, ਬਠਿੰਡੇ ਹੋ ਗਈ, ਲੁਧਿਆਣੇ ਹੋ ਗਈ, ਜਲੰਧਰ ਹੋ ਗਈ, ਤੇ ਜੈਤੋ ਵਿੱਚ ਕਾਰਵਾਈ ਕਦੋਂ ਹੋਊਗੀ? ਪਰ ਅੱਜ ਇਸ ਗੱਲ ਨੂੰ ਠੱਲ੍ਹ ਪਾਉਂਦੇ ਹੋਏ, ਸਾਡੇ ਕਲੇਜਿਆਂ ਨੂੰ ਠੰਡ ਪਾਉਂਦੇ ਹੋਏ, ਉਹਨਾਂ ਸੌ ਜਿਹੜੇ ਪੁੱਤ ਮਰ ਗਏ ਉਹਨਾਂ ਦੀਆਂ ਮਾਵਾਂ ਦੀਆਂ ਆਤਮਾ ਨੂੰ ਠੰਡ ਪਾਉਂਦੇ ਹੋਏ, ਆ ਬਹੁਤ ਵੱਡੀ ਕਾਰਵਾਈ ਪਿੱਛੇ ਦੇਖ ਸਕਦੇ ਹੋ, ਜੋ ਕਾਲੇ ਪੈਸੇ ਦੀ ਕਮਾਈ ਨਾਲ ਇੱਥੇ ਤਿੰਨ ਤਿੰਨ ਮੰਜ਼ਲਾ ਮਹਿਲ ਦਿਖਾਓ, ਕੈਮਰਾਮੈਨ ਸਾਹਿਬ ਨੂੰ ਕਹੂੰਗਾ, ਸੰਗ ਮਰਮਰ ਲੱਗੇ ਹੋਏ ਆ, ਅੰਦਰ ਏਅਰ ਕੰਡੀਸ਼ਨਰ ਚਾਲੂ ਹੈ, ਐਲਸੀਡੀ ਚਾਲੂ ਹੈ, ਲਗਜ਼ਰੀ ਗੱਡੀਆਂ, ਲਗਜ਼ਰੀ ਰਹਿਣ ਸਹਿਣ, ਇਹਨਾਂ ਅਨਪੜ੍ਹ ਲੋਕਾਂ ਕੋਲੇ ਕਿੱਥੋਂ ਆਇਆ? ਇਸ ਦੀ ਜਾਂਚ ਪੜਤਾਲ ਹਜੇ ਹੋਰ ਵੀ ਕਰਨ ਦਾ ਵਿਸ਼ਾ ਬਣਦਾ ਹੈ।